ਜਿਹੜਾ ਆਪੋਜੀਸ਼ਨ ਪਾਰਟੀ ਦੀ ਆਵਾਜ਼ ਚੁੱਕਣ ਲਈ, ਲੋਕਾਂ ਦੀ ਆਵਾਜ਼ ਬਣ ਕੇ ਇਹ ਹੋਰ ਲੋਕਾਂ ਤੱਕ, ਬਾਕੀ ਪੰਜਾਬ ਤੱਕ ਪਹੁੰਚਾਉਣ ਆਏ ਨੇ। ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਇਹਦਾ ਮੇਨ ਮੁੱਦਾ ਹੈ ਜਿਹੜਾ ਕੱਲ ਕੈਂਡੀਡੇਟਾਂ ਦੀਆਂ ਲਿਸਟਾਂ ਜਿਹੜੀਆਂ ਇਹਨਾਂ ਨੇ ਕੱਢੀਆਂ ਨੇ, ਉਹਦੇ ਸੰਬੰਧ ਵਿੱਚ ਲੋਕਾਂ ਨੂੰ ਦੱਸਣ ਆਏ ਹਾਂ ਕਿ ਹਲਕਾ ਡੇਰਾ ਬਾਬਾ ਨਾਨਕ 'ਚ ਪਹਿਲਾਂ ਵੀ ਇਹਨਾਂ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਜਿੱਦਣ ਕਾਗਜ਼ ਦਾਖਲ ਕਰਾਉਣੇ ਸੀ, ਤੇ ਕੱਲ ਜਦੋਂ ਲਿਸਟ ਆਉਣੀ ਸੀ, ਜਿਹਦਾ ਟਾਈਮ ਮੇਰੇ ਹਿਸਾਬ ਨਾਲ 4 ਵਜੇ ਸੀਗਾ ਕਿ ਲਿਸਟ ਲੱਗੂਗੀ, ਪਰ ਕਲਾਨੌਰ ਬਲਾਕ ਦੀ ਜਿਹੜੀ ਲਿਸਟ ਲੱਗੀ ਹੈ ਉਹ ਲੱਗੀ ਰਾਤ ਨੂੰ 12:30, ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਆਈ ਉਹ ਰਾਤੀ 10 ਵਜੇ, ਤੇ ਡੇਰੇ ਬਲਾਕ ਦੀ ਉਹ ਵੀ 10 ਵਜੇ ਦੇ ਅਰਾਊਂਡ ਆਈ। ਉਹਨਾਂ ਦੇ ਵਿੱਚ ਜਿਹੜੇ ਬਲਾਕ ਸੰਮਤੀਆਂ ਸੀਗੀਆਂ, ਟੋਟਲ 38 ਬਣਦੀਆਂ ਨੇ ਹਲਕਾ ਡੇਰਾ ਬਾਬਾ ਨਾਨਕ, ਬਲਾਕ ਕਲਾਨੌਰ ਤੇ ਬਲਾਕ ਡੇਰਾ ਬਾਬਾ ਨਾਨਕ ਦਾ। ਉਹਨਾਂ ਵਿੱਚੋਂ ਡੇਰਾ ਬਾਬਾ ਨਾਨਕ ਬਲਾਕ 'ਚ ਕਾਂਗਰਸ ਦੇ ਜਿਹੜੇ ਉਮੀਦਵਾਰ ਸੀਗੇ, ਉਹਨਾਂ ਚੋਂ ਸਿਰਫ ਦੋ ਬੰਦਿਆਂ ਦੀਆਂ ਜਿਹੜੀਆਂ ਐਕਸੈਪਟ ਕੀਤੀਆਂ ਗਈਆਂ, ਤੇ ਉਹ ਵੀ ਉਹਨਾਂ 'ਚ ਕੀਤੀਆਂ ਗਈਆਂ ਜਿੱਥੇ ਟੋਟਲ ਦੀ ਟੋਟਲ ਸਾਰੇ ਕੈਂਡੀਡੇਟ ਜਿਨ੍ਹਾਂ ਦੇ ਐਕਸੈਪਟ ਹੋਏ ਨੇ ਉਹਨਾਂ ਵਿੱਚੋਂ ਹੀ ਇੱਕ ਧਰਮਕੋਟ ਬਲਾਕ ਤੇ ਇੱਕ ਰਾਏਚੱਕ ਦੀ। ਉਸ ਤੋਂ ਇਲਾਵਾ ਕਾਂਗਰਸ ਪਾਰਟੀ ਦਾ ਕੋਈ ਵੀ ਕੈਂਡੀਡੇਟ ਹੈ ਜਿਹੜਾ ਉਹਨਾਂ ਲੜਨ ਯੋਗ ਨਹੀਂ ਕੀਤਾ ਗਿਆ। ਹਾਲਾਂਕਿ ਕੱਲ ਨੂੰ ਰੂਲਿੰਗ ਪਾਰਟੀ ਹੈ ਜਿਹੜੀ, ਇਹ ਹਮੇਸ਼ਾ ਇੱਕ ਗੱਲ ਕਹਿੰਦੀ ਹੁੰਦੀ ਹੈ ਕਿ ਇਹਨਾਂ ਕੋਲ ਕੈਂਡੀਡੇਟ ਨਹੀਂ ਸੀ ਲੜਨ ਵਾਸਤੇ, ਇਹਨਾਂ ਨੂੰ ਬੰਦਾ ਨਹੀਂ ਕੋਈ ਲੱਭਿਆ ਕਾਗਜ਼ ਭਰਨ ਨੂੰ। ਸਾਡੇ ਬੰਦੇ ਪਹੁੰਚੇ ਨੇ 11 ਵਜੇ ਬਲਾਕ ਦੇ ਵਿੱਚ, ਦੋਵਾਂ ਬਲਾਕਾਂ 'ਚ ਦਾਖਲ ਕਰਾਉਣ ਕਾਗਜ਼। ਇਹਨਾਂ ਦੇ ਕੈਂਡੀਡੇਟ ਅਸੀਂ 5:30 ਵਜੇ ਤੱਕ ਤੇ ਡੇਰਾ ਬਲਾਕ 'ਚ ਹੀ ਖੜੇ ਰਹੇ ਹਾਂ ਮੈਂ ਆਪ, ਤੇ ਇਹਨਾਂ ਦੇ ਮੈਨੂੰ ਲੱਗਦਾ 6 ਕੇ 7 ਕੈਂਡੀਡੇਟ ਨੇ ਜਿਹੜੇ ਉਹ ਕਾਗਜ਼ ਹੀ ਨਹੀਂ ਉੱਥੇ ਦੇਣ ਆਏ ਸੀਗੇ। ਐਸਡੀਐਮ ਸਾਹਿਬ ਵੱਲੋਂ ਇਨਫੋਰਮੇਸ਼ਨ ਵੀ ਉੱਥੇ ਲਈ ਗਈ, ਉਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਆਮ ਆਦਮੀ ਦੇ ਜਿਹੜੇ ਕਾਗਜ਼ ਭਰਨ ਇੰਨੇ ਲੋਕ ਨਹੀਂ ਪਹੁੰਚੇ। ਉਸ ਤੋਂ ਬਾਅਦ ਇਹਨਾਂ ਨੇ ਕਾਗਜ਼ ਐਕਸੈਪਟ ਕੀਤੇ, ਜਿਹੜਾ ਟਾਈਮ ਸੀਗਾ ਉਹਨੂੰ ਐਕਸਟੈਂਡ ਕਰਕੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਕਾਗਜ਼ ਜਿਹੜੇ ਦਾਖਲ ਕੀਤੇ। ਕਲਾਨੌਰ ਬਲਾਕ 'ਚ ਮੈਨੂੰ ਲੱਗਦਾ ਹੈ 4 ਕੇ 5 ਬੰਦਿਆਂ ਨੇ ਕਾਗਜ਼ ਹੀ ਨਹੀਂ ਭਰੇ ਆਮ ਆਦਮੀ ਪਾਰਟੀ ਵੱਲੋਂ, ਤੇ ਉੱਥੇ ਵੀ ਕਾਂਗਰਸ ਪਾਰਟੀ ਦੇ ਜਿਹੜੇ ਕੈਂਡੀਡੇਟ ਸੀ, ਪੂਰੀ 19 ਦੀਆਂ 19 ਸੀਟਾਂ ਤੇ ਕਾਂਗਰਸ ਪਾਰਟੀ ਦੇ ਕੈਂਡੀਡੇਟਾਂ ਨੇ ਕਾਗਜ਼ ਭਰੇ ਸੀਗੇ। ਅੱਜ ਡੇਰਾ ਬਲਾਕ ਦੇ ਇੱਥੇ ਤੇ ਕਲਾਨੌਰ ਬਲਾਕ ਦੇ ਕੈਂਡੀਡੇਟ ਆਏ ਨੇ। ਸਭ ਤੋਂ ਪਹਿਲਾਂ ਤੇ ਮੈਂ ਇੱਕ ਬੰਦੇ ਦੀ ਫੜ ਕੇ ਤੁਹਾਨੂੰ ਵਿਖਾਉਣਾ ਜੀ, ਆ ਵਿਖਾਓ ਮੈਨੂੰ। ਇਹਦੇ ਵਿੱਚ ਜਿਹੜਾ ਕਾਰਨ ਉਹਨਾਂ ਨੇ ਆਬਜੈਕਸ਼ਨ ਦਾ ਦਿੱਤਾ, ਇਹ 'ਚ ਬੀਡੀਓ ਦੇ ਸਾਈਨ ਨੇ, ਬਲਾਕ ਵਿਕਾਸ ਅਤੇ ਪੰਚਾਇਤੀ ਅਫਸਰ ਅਮਨ, ਇਥੋਂ ਦੇ ਲੇਡੀ ਡੀਐਸਪੀ ਨੇ, ਆ ਸਾਰਿਆਂ ਦੀਆਂ ਵੇਖਿਓ। ਇਹ 'ਚ ਆਬਜੈਕਸ਼ਨ ਜਿਹੜੀ ਲਾਈ ਗਈ ਹੈ, ਬੀਡੀਪੀਓ, ਉਹਨਾਂ ਨੇ ਆਬਜੈਕਸ਼ਨ ਜਿਹੜੀ ਲਾਈ ਹੈ, ਉਹਨਾਂ ਨੇ ਲਿਖਿਆ ਕਿ 7 ਰੁਪਿਆ ਜਿਹੜਾ ਬਕਾਇਆ ਰਹਿ ਗਿਆ ਕੈਂਡੀਡੇਟ ਦਾ, ਉਹਦੇ ਕਾਰਨ ਕਰਕੇ ਇਹਨਾਂ ਨੇ ਜਿਹੜੇ ਕਾਗਜ਼ ਰਿਜੈਕਟ ਕੀਤੇ ਨੇ। ਇਸ ਤੋਂ ਪਹਿਲਾਂ ਦੀ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਆਈ ਸੀਗੀ ਹਦਾਇਤ ਕਿ ਜਿਹੜੇ ਐਨਓਸੀਆਂ ਨੂੰ ਲੈ ਕੇ ਨੋ ਡਿਊ ਸਰਟੀਫਿਕੇਟ ਨੇ, ਜਿਹੜੇ ਚੁੱਲ੍ਹਾ ਟੈਕਸ ਹੋ ਜਾਂਦੀ, ਪੰਚਾਇਤ ਵੱਲੋਂ ਲੈ ਲਈਦਾ ਕਿ ਕੋਈ ਡਿਊ ਨਹੀਂ ਬਚਿਆ, ਉਹ ਇਹਨਾਂ ਬੰਦਿਆਂ ਤੋਂ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਕਿਹਾ ਸੀ ਕਿ ਤੁਸੀਂ ਐਫੀਡੇਵਿਟ ਲਾ ਸਕਦੇ ਹੋ। ਐਫੀਡੇਵਿਟ ਦੇ ਵਿੱਚ ਇਹਨਾਂ ਲਿਖਿਆ ਕਿ ਜੇ ਕੋਈ ਬਕਾਇਆ ਰਹਿੰਦਾ ਹੋਊਗਾ ਤੇ ਅਸੀਂ ਭਰਾਂਗੇ ਮੌਕੇ ਦੇ ਉੱਤੇ। ਹਰ ਐਫੀਡੇਵਿਟ ਦੇ ਵਿੱਚ ਪਾਇਆ ਗਿਆ, ਸਾਡੇ ਕੋਲ ਕਾਪੀਆਂ ਵੀ ਨੇ ਹਰ ਫਾਈਲ ਦੀ ਜਿਹੜੀ ਉੱਥੇ ਜਮ੍ਹਾਂ ਕੀਤੀ ਗਈ ਹੈ। ਆ ਵੀ ਜਿਹੜੀ ਆ ਮੈਂ ਤੁਹਾਨੂੰ ਵਿਖਾਈ ਹੈ, ਇਹਨਾਂ ਨੇ ਪਬਲਿਕ ਨਹੀਂ ਕੀਤੀ, ਅੰਦਰੋਂ ਕਿਸੇ ਬੰਦੇ ਨੇ ਭੇਜੀ ਹੈ ਕਿ ਤੁਹਾਡੇ ਕੈਂਡੀਡੇਟ ਨਾਲ ਧੱਕਾ ਕੀਤਾ ਗਿਆ। ਜੇ ਪਬਲਿਕ ਨਹੀਂ ਹੋਈ, ਜਿਹੜਾ ਆਬਜੈਕਸ਼ਨ ਇਹਨਾਂ ਨੇ ਲਾ ਕੇ ਕੈਂਸਲ ਕੀਤੀ ਹੈ। ਇਲੈਕਸ਼ਨ ਕਮਿਸ਼ਨ ਵੱਲੋਂ ਵੀ ਲਿਖਿਆ ਗਿਆ ਕਿ ਜੇ ਕਿਸੇ ਦਾ ਡਿਊ ਰਹਿੰਦਾ ਹੋਊਗਾ, in case the candidate has not paid such dues, then he would be given due opportunity to deposit such dues before the concerned authority and would be provided time till the beginning of the period of scrutiny. ਜਦੋਂ ਟਾਈਮ ਸ਼ੁਰੂ ਹੋਣਾ ਸੀਗਾ, ਉਹ ਤੋਂ ਪਹਿਲਾਂ ਸਾਡੇ ਕੈਂਡੀਡੇਟਾਂ ਨੂੰ ਇਹਨਾਂ ਨੂੰ ਇਨਫੋਰਮ ਕਰਨਾ ਚਾਹੀਦਾ ਸੀਗਾ ਕਿ ਤੁਹਾਡਾ ਇੰਨਾ ਡਿਊ ਰਹਿੰਦਾ ਹੈ, ਇਹਨੂੰ ਜੇ ਤੁਸੀਂ ਭਰਨਾ ਹੈ ਤੇ ਆ ਕੇ ਭਰ ਦਿਓ। ਇਹ ਤੇ ਸਾਰੇ ਪੂਰੇ ਜ਼ਿਲ੍ਹੇ, ਸਾਡੇ ਹਲਕੇ ਦਾ ਬਣਦਾ ਹੈ, ਮੈਨੂੰ ਲੱਗਦਾ ਕੋਈ 150 ਰੁਪਇਆ ਕਿ 160 ਰੁਪਏ ਬਣੂਗਾ, ਤੇ ਉਹੀ ਨਹੀਂ ਸਾਡੇ ਬੰਦਿਆਂ ਕੋਲੋਂ ਭਰਿਆ ਜਾਣਾ ਸੀ ਜਿਹੜੇ ਏਡੇ ਏਡੇ ਕਾਗਜ਼ ਵਕੀਲਾਂ ਕੋਲੋਂ ਚੈੱਕ ਕਰਾ ਕੇ। ਹਾਂਜੀ, ਇਹ ਵੇਖੋ ਜੀ, ਇਹ ਕੈਂਡੀਡੇਟ ਜਿਹੜਾ ਇੱਥੋਂ ਐਮਐਲਏ ਹੈ, ਉਹਨੇ ਵੇਖਿਆ ਕਿ ਆਪਾਂ ਤੇ ਇਹ ਗੱਲ ਸ਼ੁਰੂ ਚ ਕਹਿੰਦੇ ਆ ਕਿ ਮੁੱਖ ਮੰਤਰੀ ਨੂੰ ਚਾਹੀਦਾ ਸੀਗਾ ਕਿ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਹਰ ਇਲੈਕਸ਼ਨ 'ਚ ਦਿੱਤਾ ਜਾਵੇ, ਕਿ ਉਹਨਾਂ ਨੂੰ ਆਪਣੇ ਐਮਐਲਏ ਦਾ ਵੀ ਪਤਾ ਲੱਗੇ ਕਿ ਸਾਡਾ ਐਮਐਲਏ ਕਿੱਥੇ ਖੜਦਾ ਅੱਜ ਦੀ ਡੇਟ 'ਚ, ਉਹਦੀ ਕੀ ਸਥਿਤੀ ਹੈ ਆਪਣੇ ਹਲਕੇ 'ਚ।
ਕੀ ਲੱਗਦਾ ਕੀ ਕਾਰਨ ਰਿਜੈਕਟ ਹੋਣ?
ਅੱਜ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਸੀ ਜੇ ਇਲੈਕਸ਼ਨ ਲੜਦੇ।